ਜਦ ਸ਼ਿਵ ਜੀ ਭੰਗ ਪੀਤਣ ਲਾਗੇ, ਖੇਤਰ ਪੜ ਗਿਆ ਛੋਟਾ, ਮੇਰੇ ਸਿਵਾ ਨੇ ਲਾ ਲਿਆ ਘੋਟ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਹੈ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਸ਼ਿਵਰਾਤਰੀ ਤੇ ਪਹੁੰਚ ਚੁੱਕੇ ਹਾਂ ਜੀ। ਕਿਵੇਂ ਹੋ ਮੁੰਡਿਓ?
ਠੀਕ ਹੈ, ਠੀਕ ਹੈ।
ਮੂਲੇ ਬੱਦੇ ਪਹੁੰਚ ਚੁੱਕੇ ਹਾਂ ਸ਼ਿਵਰਾਤਰੀ ਤੇ। ਆਏ ਹੁਣ ਇਹ ਬੰਦੇ ਕੁੱਟਣੇ ਹੁੰਦੇ।
ਉਹ ਸਾਲਿਆ।
ਜਦ ਸ਼ਿਵ ਜੀ ਭੰਗ ਪੀਤਣ ਲਾਗੇ, ਖੇਤਰ ਪੜ ਗਿਆ ਛੋਟਾ, ਮੇਰੇ ਸਿਵਾ ਨੇ ਲਾ ਲਿਆ ਘੋਟਾ। ਘੋਟਾ ਘੋਟਾ ਘੋਟਾ, ਮੇਰੇ ਸਿਵਾ ਨੇ ਲਾ ਲਿਆ ਘੋਟਾ। ਘੋਟਾ ਘੋਟਾ ਘੋਟਾ, ਮੇਰੇ ਸਿਵਾ ਨੇ ਲਾ ਲਿਆ ਘੋਟਾ।
ਅਕਾਲ ਮ੍ਰਿਤਿਉ ਮਰਤਾ ਕਾਮ ਕਰਤਾ ਜੋ ਚੰਡਾਲ ਕਾ, ਕਾਲ ਉਸਕਾ ਕਿਆ ਬਿਗਾੜੇ ਭਗਤ ਜੋ ਮਹਾਕਾਲ ਕਾ। ਅਕਾਲ ਮ੍ਰਿਤਿਉ ਮਰਤਾ ਕਾਮ ਕਰਤਾ ਜੋ ਚੰਡਾਲ ਕਾ, ਕਾਲ ਉਸਕਾ ਕਿਆ ਬਿਗਾੜੇ ਭਗਤ ਜੋ ਮਹਾਕਾਲ ਕਾ। ਅਕਾਲ ਮ੍ਰਿਤਿਉ ਮਰਤਾ ਕਾਮ ਕਰਤਾ ਜੋ ਚੰਡਾਲ ਕਾ, ਕਾਲ ਉਸਕਾ ਕਿਆ ਬਿਗਾੜੇ ਭਗਤ ਜੋ ਮਹਾਕਾਲ ਕਾ। ਅਕਾਲ।
ਹਾਏ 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 ਹਾਏ।
काल उसका क्या बिगाड़े भक्त जो महाकाल का, अकाल मृत्यु मरता काम करता जो चंडाल का। जीवन अकाल मृत्यु मरता काम करता जो चंडाल का, काल उसका क्या बिगाड़े भक्त जो महाकाल का। अकाल मृत्यु मरता काम करता जो चंडाल का, काल उसका क्या बिगाड़े भक्त जो महाकाल का। अकाल मृत्यु मरता काम करता जो।
ਮਿੱਤਰੋ ਇਕੱਠ ਵੀ ਠੀਕ ਜਿਹਾ ਹੀ ਐਤਕੀ ਹੈਗਾ, ਹੌਲੀ ਹੌਲੀ ਧੁੱਪ ਬਹੁਤ ਪੈ ਰਹੀ ਹੈ। ਉਹ ਉੱਧਰ ਤੱਕ ਗੱਡੀਆਂ ਖੜੀਆਂ ਨੇ ਤੇ ਮੁੰਡੇ ਆਪਣੇ ਭਰਾ ਜਾ ਰਹੇ ਨੇ, ਭਰਾ ਆਪਣੇ। ਪਰਸ ਲੈਣਾ ਓਏ। ਹਰ ਹਰ ਮਹਾਦੇਵ। ਗਰਮੀ ਆਉਣ ਲੱਗ ਗਈ। ਗੁੱਡੇ ਪਟੋਲੀਆਂ ਲੈ ਲਓ। ਦੇਖੋ ਜੀ ਮਿੱਟੀ ਦੇ ਭਾਂਡੇ। ਓਏ ਕਿਵੇਂ ਫਿਰਦੇ ਆ, ਕਿਵੇਂ ਬਾਦੀਆਂ ਜੀ ਫਿਰਦੇ ਹੁੰਦੇ ਆ। ਦਸ ਰੁਪਏ ਸੇਲ, ਵੀਹ ਰੁਪਏ ਸੇਲ, ਦਸ ਰੁਪਏ ਸੇਲ। ਚੂੜੀਆਂ ਸੀਸੇ ਲੈ ਲਓ ਭਾਈ, ਪਰਸ। ਦੇਖ ਸਕਦੇ ਹੋ ਤੁਸੀਂ Shivaratri Da Mela. ਯਾਦਾਂ ਰਹਿ ਜਾਣੀਆਂ ਹੈ। ਆਈਸਕ੍ਰੀਮ ਆਹ ਦੇਖ ਮੁੰਡੇ ਫਿਰਦੇ ਆਹ ਨੌਰੇ ਵਾਲੇ, ਕੁਲਫੀਆਂ।
ਦੀ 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 ਕਮਾਨ ਕਮਾਨ।
ਭੀੜ ਹੀ ਬਹੁਤ ਹੈ, ਗਰਮੀ ਬਹੁਤ ਹੈ। ਚਲੋ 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 ਚਲੋ। ਨਿੰਬੂ, ਸੰਤਰੇ, ਲੈਮਨ ਪੀਓ, ਕੁਛ ਮਰਜ਼ੀ ਪੀਓ, ਗੋਲ ਗੱਪੇ ਖਾਓ ਭਾਈ। ਇਹ ਝੂਟੇ ਆਈ ਤੇ ਚੰਡੋਲ ਨਹੀਂ ਹੈਗਾ ਜੀ। ਲੈ ਜੀ, ਮਿਲਦੇ ਆ ਆਪਾਂ ਫਿਰ ਤੁਹਾਨੂੰ ਅੱਗੇ। ਬੰਦੇ ਸਾਡੇ ਪਿੱਛੇ ਰਹਿ ਗਏ।
SUKH YOUTUBER, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਧੀਆ ਵਧੀਆ। ਕਿਵੇਂ ਮੂੰਹ ਜਿਹਾ ਸਜਾਈ ਫਿਰਦੇ ਹੋ? ਅੱਛਾ ਅੱਛਾ, ਠੀਕ ਆ। ਚੰਡੋਲ ਚੱਲਦਾ ਉੱਧਰ। ਹਾਂ ਹਾਂ, ਠੰਡਾ ਪੀਣਾ? ਚਲੋ ਪੀਓ। ਕਿਹੜਾ ਪੀਣਾ? ਬੀਅਰ ਪਿਲਾਉਣਾ ਤੈਨੂੰ, ਠੰਡੀ ਬੀਅਰ। ਲਈ ਗਰਮੀ ਪੂਰੀ ਆ ਗਈ। ਆਪਾਂ ਨੂੰ ਵੀ ਦੇਖ ਲਓ ਬਖਸ਼ੀ ਸਾਹਿਬ, ਇੱਧਰ ਦੇਖ ਲਓ। Enjoy ਹੋ ਰਿਹਾ ਪੂਰਾ ਅੱਜ ਸ਼ਿਵਰਾਤਰੀ ਦਾ। ਓਕੇ, ਪੂਰਾ Enjoy ਹੋ ਰਿਹਾ। ਜ਼ੀਰੋ ਪੁਆਇੰਟ ਪੰਜ ਕਰ।
बस चार दिनों की खातिर तू इस नश्वर जग में आया है। खुली आंख सपना है तेरा जो दिखता सब मोह माया। केवल एक शिव ही सत्य है, बाकी सब यहाँ भरम। बम बम बोले बम बम बोले बम बम बोले बम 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 बोले बम बम बोले बम बम बोले। तेरे डमरू पे सारी दुनिया डोले।
ਹਾਂਜੀ ਦੋਸਤੋ, ਖੂਬ Enjoy ਕਰਿਆ ਅੱਜ ਸ਼ਿਵਰਾਤਰੀ ਵਾਲੇ ਦਿਨ। ਤੇ ਬਲੌਗ ਕਿੱਦਾਂ ਲੱਗਿਆ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰੋ, ਠੀਕ ਹੈ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਫਿਰ ਇੱਕ ਨਵੇਂ ਬਲੌਗ ਦੇ ਨਾਲ।